ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਣੇ ਇੱਕ ਟਰੈਕਟਰ ਦਿੱਤਾ ਜੀ 475। ਤੇ ਟਰੈਕਟਰ ਚੱਲਿਆ ਵੀ ਆਪਣੇ ਪਿੰਡੇ ਆ ਬਾਈ, ਰਿਸਤੇਦਾਰੀ 'ਚ ਟਰੈਕਟਰ ਚੱਲਿਆ। ਤੇ ਵੀਰ ਨੇ ਆਏ ਹੋਏ ਗੜੀ ਪਿੰਡ ਤੋਂ। ਤੇ ਆਪਾਂ ਵੀ ਅੱਜ ਥੋੜਾ ਜਾਣਾ ਕਿਤੇ ਪ੍ਰੋਗਰਾਮ ਦੇ ਵਿੱਚ। ਇਹਦੀ ਵੀਡੀਓ ਨਹੀਂ ਸੀ ਵੈਸੇ ਪਾਈ ਬਾਈ, ਤੇ ਟਰੈਕਟਰ ਵਿੱਚੇ ਆਏ ਸੀਗਾ। ਤੇ ਬਾਈ ਨੇ ਪਹੁੰਚੇ ਹੋਏ ਆ, ਥੋੜੀ ਜਿਹੀ ਬਣਾਉਣੇ ਬਲੌਗ ਆਪਾਂ, ਬਣੇ ਰਹੋ ਜੀ। ਤੇ ਲੋ ਭਾਈ, ਆਹ ਟਰੈਕਟਰ ਦਿੱਤਾ ਜੀ ਆਪਾਂ 475। ਇਹ ਮਾਡਲ ਪਤਾ ਨਹੀਂ 97 ਆ, ਪਤਾ ਨਹੀਂ 98 ਆ। ਤੇ ਕਿਰਨ ਬਾਈ ਸਾਡਾ ਮਾਲ ਵਾਲਾ ਪਹੁੰਚਿਆ ਹੋਇਆ। ਹੋਰ ਕਿਰਨ ਵੀਰੇ, ਕਿਆ ਹਾਲ ਆ?
ਵਧੀਆ ਵੀਰੇ।
ਹੋਰ ਵੀਰੇ ਠੀਕ ਠਾਕ?
ਠੀਕ ਹੈ ਵੀਰੇ, ਠੀਕ ਹੈ ਜੀ।
ਤੇ ਬਾਈ ਸਾਡੇ ਪਿੰਡ ਦਾ ਹੀ ਆ ਭਾਈ। ਟਰੈਕਟਰ ਦਵਾਇਆ ਕਿਰਨ ਨੇ ਆਪਣੇ ਰਿਸਤੇਦਾਰ ਨੂੰ। ਆਇਓ ਬਾਈ।
ਟਰੈਕਟਰ ਪਸੰਦ ਆ ਟਰੈਕਟਰ ਯਾਰ, ਬਹੁਤ ਸਾਫ ਸੁਥਰਾ ਰੱਖਿਆ ਹੋਇਆ ਜ਼ਿਮੀਂਦਾਰ ਨੇ ਕਿਸੇ ਨੇ, ਵਧੀਆ ਟਰੈਕਟਰ।
ਠੀਕ ਆ। ਕਿਰਨ ਵੀਰੇ, ਨੰਬਰ ਵੀ ਆਪਣੇ ਰੋਪੜ ਦਾ ਹੀ ਆ ਲੋਕਲ?
ਹਾਂ, ਲੋਕਲ ਨੰਬਰ ਆ ਰੋਪੜ ਦਾ, ਲੋਕਲ ਹੀ ਚੱਲਿਆ ਹੋਇਆ, ਖੇਤੀ ਚੱਲਿਆ ਹੋਇਆ ਟਰੈਕਟਰ।
ਹਾਂ, ਠੀਕ ਆ। ਠੀਕ ਆ, ਠੀਕ ਆ। ਤੇ ਬਾਕੀ ਬਾਈ ਨਹੀਂ ਕੱਲ ਵੀ ਆਏ ਤੇ ਕੱਲ ਫਿਰ ਥੋੜਾ ਜਿਹਾ ਹੋ ਗਿਆ ਤਾਂ ਟਾਈਮ ਜ਼ਿਆਦਾ। ਮੈਂ ਬਾਈ ਨੂੰ ਕਿਹਾ, ਮੈਂ ਤੁਸੀਂ ਕੱਲ ਨੂੰ ਆਇਓ ਸਵੇਰੇ, ਵੀ ਆਪਾਂ ਫਿਰ ਤਾਂ ਕੱਲ ਨੂੰ ਕਰੂੰਗੇ ਸੌਦਾ। ਤਾਂ ਸੌਦਾ ਤਾਂ ਤੈਨੂੰ ਪਤਾ ਥੋੜਾ ਜਿਹਾ ਕਿਰਨ ਵੀਰੇ ਹਟ ਮਿਟ ਕੇ ਹੀ ਹੁੰਦਾ ਹੁੰਦਾ ਹਨਾ।
ਹਟ ਕੇ ਹੁੰਦਾ, ਹਟ ਕੇ ਹੁੰਦਾ ਵੀਰੇ।
ਜੇ ਆਪਾਂ ਕਹਿ ਦਈਏ ਵੀ ਜਿੰਨੇ ਮੰਗੇ ਅਸੀਂ, ਸਾਨੂੰ ਵੀ ਨਹੀਂ ਮਿਲਣੇ। ਜੇ ਹੁਣ ਗਾਹਕ ਨੂੰ ਕਿਰਨ ਵੀਰੇ ਹੁੰਦਾ ਵੀ ਅਸੀਂ ਘੱਟ ਲੈ ਲਈਏ, ਸਾਨੂੰ ਹੁੰਦਾ ਸਾਡਾ ਵੱਧ ਵਿਕ ਜਾਵੇ।
ਨਾ ਨਾ, ਉਹ ਤਾਂ ਹਟ ਮਿਟ ਕੇ ਹੀ ਹੁੰਦਾ ਬਈ। ਹਰ ਇਹ ਤਾਂ ਹੈਗਾ ਹੀ ਹੋਈ।
ਹਾਂ ਹਾਂ, ਇੱਕ ਥੋੜਾ ਜਿਹਾ ਹੋਰ ਹੁੰਦਾ ਕਿਰਨ, ਮੈਂ ਹੋਰ ਗੱਲ ਦੇਖੀ ਹੈ, ਜਿੱਥੇ ਜਿੱਥੇ ਮਸਲਾ ਪਿੰਡ ਰਿਸ਼ਤੇਦਾਰੀ ਹੈ, ਉੱਥੇ ਥੋੜਾ ਹੋਰ ਔਖਾ ਹੋ ਜਾਂਦਾ,
ਫਿਰ ਹੋਰ ਔਖਾ ਹੋਣਾ, ਦੋਹਾਂ ਪਾਸੇ ਤੇ ਦਬਣਾ ਪੈਂਦਾ, ਦੋਹਾਂ ਪਾਸੇ ਕੰਮ ਕਰਨਾ ਪੈਂਦਾ।
ਦੋਹਾਂ ਪਾਸੇ ਦਬਣਾ ਪੈਂਦਾ। ਬਾਕੀ ਬਾਈ ਟਰੈਕਟਰ ਬਾਈ ਨੂੰ ਐਂ ਕਹਿ ਕੇ ਦਿੱਤਾ ਵੀ ਟਰੈਕਟਰ ਜੇ ਸਾਲ ਨੂੰ ਵੀ ਦੇ ਦਿਓ, ਤੁਹਾਡਾ ਟਰੈਕਟਰ ਇੰਨੇ ਦਾ ਫੇਰ ਵਿਕਾ ਦੂੰਗਾ। ਠੀਕ ਹੈ ਨਾ ਵੀਰੇ, ਇਦਾਂ ਹੀ ਆ?
ਹਾਂ, ਨਾ ਹਾਂ, ਇਹ ਤਾਂ ਗੱਲ ਹੈ। ਨਹੀਂ, ਆਪਾਂ ਨੇ ਤਾਂ ਲੋਕਲ ਤੁਹਾਡੇ ਕੰਮ
ਹਾਂ
ਹੁਣ ਉਹ ਬੜਾ ਵੀ ਟਰੈਕਟਰ ਆ, 960 ਵੀ ਟਰੈਕਟਰ ਆ ਬੜਾ।
ਵਾਸਤੇ ਰੱਖਣਾ ਬੜ।
ਹਾਂ, ਹੈਗਾ, ਠੀਕ ਆ, ਠੀਕ ਆ।
ਇਹ ਬਸ ਇੱਕ ਕਾਕਾ ਟਾਈਮ ਯਾਰ ਦੋਸਤ ਨੂੰ।
ਤੇ ਚੱਲ ਬਾਈ, ਵਧੀਆ ਟਰੈਕਟਰ ਤੁਹਾਨੂੰ ਲੈਣਾ ਕਰੇ ਬਾਈ, ਕੰਮਕਾਰ ਵਧੀਆ ਚੱਲੇ ਤੁਹਾਡਾ। ਤੇ ਇਹ ਤਾਂ ਬਾਈ ਇਹਨਾਂ ਨੇ ਨਾਲੇ ਲੱਤਾ ਸਪੇਅਰ ਸਟੱਪਣੀ ਉਹ ਰੱਖੀ ਆ ਹੈਂ।
ਨਾ ਸਟੱਪਣੀ ਆ।
ਹਾਂ, ਟਰੈਕਟਰ ਠੀਕ ਆ ਬਾਈ, ਚਲੋ।
ਟਰੈਕਟਰ ਤਾਂ ਬੜਾ ਹੈਗਾ ਨਾਲ ਥੱਲੇ ਸਟੱਪਣੀ ਗੈਲ।
ਹਾਂ, ਸਟਾਰਟ ਹੁੰਦਾ ਕਿ ਕਰੀ ਮਾੜਾ ਜਿਹਾ ਮਾਰੀ ਸੈਲਫ। ਥੋੜੀ ਜਿਹੀ ਬੈਟਰੀ ਡਾਊਨ ਆ ਖੜਨੇ ਕਰਕੇ। ਲਿਆਓ ਜੀ ਭਾਈ, ਮਾਮਾ ਜੀ ਵੀ ਆ ਗਏ। ਹੋਰ ਮਾਮਾ ਜੀ, ਟਰੈਕਟਰ ਦੇਤਾ ਫਿਰ ਮੁੰਡੇ ਨੂੰ 475।
ਠੀਕ ਆ ਪੁੱਤ, ਠੀਕ ਹੈ। ਚੱਲ ਠੀਕ ਹੈ, ਵਧੀਆ।
ਕੱਲ ਥੋੜਾ ਜਿਹਾ ਸੌਦਾ ਰਹਿ ਗਿਆ ਤਾਂ ਕੱਚਾ, ਅੱਜ ਫਿਰ ਸਾਜਰ ਹੀ ਨਿਬੜ ਗਿਆ ਕੰਮ।
ਅੱਛਾ, ਚਲੋ ਵਧੀਆ, ਪਿੰਡ ਦਾ ਬੰਦੇ ਫਾਇਦਾ ਕਰ।
ਹਾਂਜੀ, ਉਹਨੂੰ ਐਂ ਚੱਲ ਪਿੰਡ ਜਾਣਾ ਟਰੈਕਟਰ।
ਨਾ ਨਾ, ਕੋਈ ਗੱਲ ਨੀ, ਠੀਕ ਹੈ, ਵਧੀਆ।
ਹਾਂਜੀ, ਫੇਰ ਟਰੈਕਟਰ ਥੋੜਾ ਜਿਹਾ ਨਾਲ ਦੀ ਏਜੰਸੀ ਨਾਲ ਹੈ ਜੀ। ਕਿੰਨੇ ਵੀਰੇ ਬੈਟਰੀ? ਤੇ ਲੋ ਬਾਈ, ਟਰੈਕਟਰ ਦੀ ਆਵਾਜ਼ ਕਰੋ ਚੈੱਕ। ਟਰੈਕਟਰ ਸੁੱਕਾ ਪਿਆ ਸਾਰੇ ਪਾਸੇ ਤੇ, ਥੋੜਾ ਜਿਹਾ ਟਾਇਰਾਂ ਦੇ ਮਾਰ ਖਾਂਦਾ। ਟਾਇਰ ਟੂਰ ਬਾਈ ਨੇ ਕਹਿੰਦੇ ਅਸੀਂ ਮਾੜੇ ਮੋਟੇ ਦੇਖ ਲੇਖ ਇਹਨੂੰ ਪਵਾ ਲੈਣੇ ਆ ਟਾਇਰ। ਠੀਕ ਆ ਜੀ, ਟਾਇਰ ਪ੍ਰੈਸ਼ਰ ਪ੍ਰੂਸ਼ਰ ਵਗੈਰਾ ਠੀਕ ਆ ਟਰੈਕਟਰ ਦਾ।
ਰਾਜ ਭਰ ਕੇ ਆਏ ਕਰਦੇ ਆ ਬਸ।
ਤੇ ਬਾਕੀ ਲੋ ਜੀ, ਤੋਰੀਏ ਬਾਈ ਇਹਨਾਂ ਨੂੰ ਹੁਣ ਆਪਾਂ, ਮੈਂ ਵੀ ਜਾਣਾ ਥੋੜਾ ਜਿਹਾ। ਤੇ ਅੱਜ ਸਾਨੂੰ ਬਾਈ ਫੇਰ ਬੁਲਾਇਆ ਹੋਇਆ ਨਾਨਕੇ ਵਾਲਿਆਂ ਨੇ, ਅੱਜ ਕਹਿੰਦੇ ਮਿਲਣੀਆਂ ਕਰਨੀਆਂ। ਤੁਹਾਨੂੰ ਪਤਾ ਬਾਈ ਵਿਆਹ ਹੁਣ ਥੋੜੇ ਲੰਬੇ ਹੋ ਗਏ ਅੱਜ ਕੱਲ੍ਹ। ਟਰੈਕਟਰ ਦਾ ਲਿਫਟ ਪੰਪ ਵੀ ਬਾਈ ਨਾਲ ਦਾ ਦੇਖੋ ਹਜੇ ਤੱਕ। ਠੀਕ ਹੈ ਜੀ, ਕਰੋ ਚੈੱਕ। ਕਿੰਨੇ ਬਾਈ ਆ ਤੋੜ ਦਿਓ। ਤੇ ਲੋ ਜੀ ਬਾਈ ਹੁਣ ਓਕੇ ਵੀਰੇ, ਲੈ ਜੀ। ਫਿਰ ਉਹੀ ਟਰੈਕਟਰ ਆਪਾਂ ਨੇ ਦੇ ਦਿੱਤਾ ਤਾ ਬਾਈ ਇਹਨਾਂ ਨੂੰ। ਤੇ ਪਹੁੰਚ ਗਏ ਆਪਾਂ ਨਾਨਕੇ ਆਪਣੇ। ਤੇ ਅੱਜ ਮਿਲਣੀਆਂ ਕਰਨ ਆਏ ਹੋਏ ਆ ਬਾਈ ਮੁੰਡੇ ਦੇ ਸਹੁਰੇ।
ਹੂੰ।
ਤੇ ਬਾਕੀ ਥੋੜ੍ਹੀ ਜਿਹੀ ਆਪਾਂ ਬਾਈ ਨਾਲ ਕਰਾਉਂਦੇ ਗੱਲਬਾਤ। ਹੋ ਦਿਲਪ੍ਰੀਤ ਵੀਰੇ ਠੀਕ ਆ?
ਵਧੀਆ ਜੀ ਵਧੀਆ।
ਥੋੜ੍ਹੀ ਆਵਾਜ਼ ਉੱਚੀ ਰੱਖ ਮਾੜੀ ਜਿਹੀ।
ਵਧੀਆ ਵੀਰੇ।
ਤੇ ਪਰਸੋਂ ਬਾਈ ਵਿਆਹ ਤਾਂ, ਕੱਲ੍ਹ ਦਾ ਦਿਨ ਵੀ ਉਹ ਕਰਨਗੇ ਤੇ ਕਿਆ ਕਹਿੰਦੇ ਮੁੜਦੀ ਗੱਡੀ, ਕੱਲ੍ਹ ਮੁੜਦੀ ਗੱਡੀ ਤੀ ਤੇ ਅੱਜ ਫਿਰ ਮਿਲਣੇ ਕਿ ਕੰਮ ਨਾਲ ਦੀ ਨਾਲੇ ਹੋ ਗਿਆ।
ਹੂੰ। ਮੁੜਦੀ ਗੱਡੀ। ਨਿਬੇੜ ਤਾ।
ਤੇ ਬਾਈ ਬਹੁਤ ਏਰੀਏ ਵਿੱਚ ਇਹ ਰਸਮਾਂ ਹੈ ਨਹੀਂ, ਪਰ ਸਾਡੇ ਹੁੰਦੀਆਂ।
ਵਧੀਆ।
ਠੀਕ ਆ ਬਾਈ, ਹੋਰ ਪਾਸੇ ਇਹ ਕੰਮ ਕਰਦੇ ਨਹੀਂ ਮਿਲਣੀ ਦਾ ਘੱਟ ਹੈ ਆਪਣੇ, ਜਾਣੀ ਕਿ ਚਲੋ ਹੈਗਾ ਰਿਵਾਜ ਕਰਦੇ ਆ।
ਹਾਂ, ਘੱਟ ਹੈ ਵੀਰ। ਹਾਂ। ਹਾਂ, ਆਪਣੇ ਉਹਦੇ ਮੈਂ ਚੱਲਦਾ ਹੀ ਕੰਮ।
ਠੀਕ ਆ, ਹਾਂ।
ਹੂੰ।
ਤੇ ਜਾਣੀ ਕਿ ਅੱਜ ਦੇ ਬਾਅਦ ਕੰਮ ਨਿਬੜਿਆ ਬਾਈ ਆ।
ਫਤਿਹ ਜੀ ਫਤਿਹ, ਹੋਰ ਹੋਰ।
ਠੀਕ ਆ। ਤੇ ਉਹਦੇ ਬਾਅਦ ਚ ਬਾਈ ਹੁਣ ਇਹਨਾਂ ਨੂੰ ਜਿਵੇਂ ਕਿ ਕਿਸੇ ਦੇ ਘਰਾਂ ਜਾਣਾ, ਕਿਸੇ ਨੇ ਰੋਟੀ ਜਿੱਦਾਂ ਹੁਣ ਅਸੀਂ ਬੁਲਾ ਲਿਆ, ਚਾਹ ਪਾਣੀ ਦਾ ਕੰਮ ਸ਼ੁਰੂ ਹੋ ਜਾਣਾ ਹਨਾ,
ਹੂੰ।
ਹਾਂ।
ਆਹੋ।
ਤੇ ਫਿਰ ਉਹ ਵੀ ਚੱਲਣਾ। ਛੁੱਟੀ ਵੀ ਤੁਹਾਨੂੰ ਪਤਾ ਇਹਨਾਂ ਦੀ ਪੂਰੀ ਪੂਰੀ ਹੁੰਦੀ ਹੈ ਜੀ।
ਹੁਣ ਉਹਦੇ ਬਾਅਦ ਮੈਂ ਫਿਰ ਨੰਬਰ ਕਰਨੀ ਫਿਰ।
ਤੇ ਮਹੀਨਾ ਕੁ, ਹਾਂ ਮਹੀਨਾ ਕੁ ਹੈਗਾ ਇਹਦੇ ਕੋਲ।
ਬਸ ਹੀ ਬਸ ਲਿਓ।
ਠੀਕ ਆ। ਤੇ ਬਾਕੀ ਬਾਈ ਵਿਆਹ ਵਧੀਆ ਰਿਹਾ?
ਵਿਆਹ ਵਧੀਆ, ਤੁਸੀਂ ਦੱਸੋ ਕਿਵੇਂ ਰਿਹਾ?
ਠੀਕ ਆ ਨਾ, ਵਿਆਹ ਠੀਕ ਤਾਂ ਭਾਈ।
ਹੂੰ।
ਬਾਕੀ ਆਪਾਂ ਨੇ ਪਾਈ ਉਹਦੀ ਵੀਡੀਓ ਵਧੀਆ ਤਾਂ ਬਾਈ ਬਹੁਤ ਵਧੀਆ ਹੋ ਗਿਆ, ਯਾਨੀ ਕਿ ਜਿੰਨਾ ਸੋਚਿਆ ਤਾਂ ਉਹਦੇ ਨਾਲੋਂ ਵੀ ਵਧੀਆ ਹੋ ਗਿਆ ਪ੍ਰੋਗਰਾਮ। ਆ ਇਹਦਾ ਛੋਟਾ ਵੀਰ ਬੈਠਾ ਕਰਨਵੀਰ ਸਿੰਘ। ਹੋਰ ਵੀਰੇ ਠੀਕ ਹੈ ਜੀ?
ਕਿਆ ਹਾਲ ਹੈ ਜੀ? ਠੀਕ ਹੈ, ਓਕੇ ਜੀ।
ਤੇ
ਆਹ ਵੀ ਬੈਠਾ ਮੁੰਡਾ। ਇਹ ਸਾਡਾ ਉਹ ਹੈ ਦੋਸਤ ਆ ਸਾਡਾ ਯਾਰ ਮਿੱਤਰ।
ਹਾਂਜੀ, ਇੱਕ ਗੱਲ ਬਾਈ ਹੋਰ ਮੈਨੂੰ ਤੁਹਾਡੇ ਪਿੰਡ ਦੀ ਬਹੁਤ ਵਧੀਆ ਲੱਗੀ ਜਿਹੜੀ ਮੈਂ ਕਹਿਣੀ ਚਾਹੁੰਦਾ, ਜਿਵੇਂ ਮੁੰਡੇ ਦੇ ਆੜੀਆਂ ਜਾਂ ਤੇਰੇ ਆੜੀਆਂ, ਯਾਨੀ ਕਿ ਤੁਸੀਂ ਬਹੁਤ ਇੱਕ ਦੂਜੇ ਦਾ ਸਾਥ ਦਿੰਦੇ ਆ ਕੰਮਕਾਰ ਦੇ ਵਿੱਚ।
ਹੂੰ।
ਹਾਂ।
ਮੁੰਡੇ ਬਾਈ ਵਿਆਹ ਨੂੰ ਵੀ ਦੇਖੇ, ਵਿਆਹ ਤੇ ਪਹਿਲਾਂ ਵੀ ਆਪਣੇ ਘਰ ਦਾ ਕੰਮ ਜਿਹੇ ਇਹਨਾਂ ਨੂੰ ਆਏ ਬਾਈ ਇਹਨਾਂ ਦੇ ਘਰ ਦੇ ਗਾਲਾਂ ਹੀ ਕੱਢਦੇ ਹੁਣ, ਫਿਰ ਵੀ ਜਾਣੀ ਕਿ ਕੰਮਕਾਰ ਛੱਡ ਕੇ ਬਾਈ ਨਾਲ ਜੋ ਵੀ ਵਿਆਹ ਤੇ ਕੰਮਕਾਰ ਆ
ਹਾਂ, ਨਾਲ ਖੜੇ ਨੇ। ਹਾਂ,
ਹੂੰ।
ਪੂਰੇ ਪੂਰੇ ਕਰਦੇ ਫਿਰਦੇ ਆ। ਠੀਕ ਹੈ ਜੀ।
ਇਹ ਤਾਂ ਹੈ ਗੱਲ, ਚਾਹੀਦਾ ਵੀ ਹੈਗਾ ਜੀ ਬਾਈ।
ਤੇ ਇੱਧਰ ਮਾਮਾ ਜੀ ਬੈਠੇ ਮੁੰਡੇ ਦੇ, ਇੱਧਰ ਮਾਸੜ ਜੀ। ਠੀਕ ਹੈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਤੇ ਇਹ ਵੀ ਆਪਣੇ ਨਾਲ YouTube ਤੋਂ ਬਹੁਤ ਦੇਰ ਦੇ ਜੁੜੇ ਹੋਏ ਆ।
ਹਾਂ ਜੀ।
ਤੇ ਟਰੈਕਟਰ ਵੀ ਆਪਾਂ ਤੋਂ ਜਿਹੜਾ ਵੀ ਪਸੰਦ ਆਉਂਦਾ ਲੈ ਜਾਂਦੇ ਆ, ਦੂਆ ਵੇਚ ਦਿੰਦੇ ਆ ਰਿਸ਼ਤੇਦਾਰ।
ਹਾਂ।
ਲੋ ਜੀ ਬਾਈ, ਆਪਾਂ ਨੇ ਆ ਟਰੈਕਟਰ ਦੀ ਵੀਡੀਓ ਪਾਈ ਸੀ ਉਦਣ, ਅੱਜ ਸਟਾਰਟ ਕਰਿਆ ਟਰੈਕਟਰ ਕਈ ਦਿਨ ਬਾਅਦ। ਠੀਕ ਹੈ ਜੀ, ਪੂਰਾ ਓਕੇ ਆ, ਚਲਾਈ ਚਲੂਈ ਘੈਂਟ ਆ ਟਰੈਕਟਰ ਦੀ। ਠੀਕ ਹੈ ਜੀ। ਇਹ 'ਚੋਂ ਤਾਂ ਡੀਜ਼ਲ ਵੀ ਕੱਢ ਲੈਦਾ ਬਾਈ, ਤਾਂ ਚੁੱਲ੍ਹੇ ਚਾਲੇ ਬਾਲੇ ਤੇ ਡੀਜ਼ਲ ਵੀ ਹੁਣ ਪਾਇਆ ਅੱਜ 3-4 ਲੀਟਰ। ਠੀਕ ਹੈ ਜੀ। ਤੇ ਬਾਕੀ ਬਾਈ ਇਹਦਾ ਟਰੈਕਟਰ ਦਾ ਤੇ ਮੈਨੂੰ ਵਿਆਹ ਦੇ ਵਿੱਚ ਬਹੁਤ ਵੀਰਾਂ ਦੇ ਫੋਨ ਆਏ। ਠੀਕ ਹੈ ਜੀ। ਤੇ ਉਦੋਂ ਫਿਰ ਬਿਜੀ ਤੇ ਕਈਆਂ ਨਾਲ ਗੱਲਬਾਤ ਵੀ ਨਹੀਂ ਹੋਈ, ਤੇ ਇਹਦੀ ਇੱਕ ਆਪਣੇ ਵੀਰ ਨੇ ਉਹਨਾਂ ਨਾਲ ਗੱਲਬਾਤ ਹੋ ਗਈ ਟਰੈਕਟਰ ਦੀ। ਠੀਕ ਹੈ ਜੀ। ਤੇ ਵੈਸੇ ਮੈਂ ਬਾਈ ਨੂੰ ਕਿਹਾ ਵੀ ਮੈਂ ਕਿਹਾ ਬਾਈ ਤੂੰ ਆ ਕੇ, ਤੇ ਕਹਿੰਦੇ ਵੀਰੇ ਆ ਕੇ ਨਹੀਂ ਦੇਖਣਾ, ਵੀ ਚਲੋ ਤੁਹਾਡੇ ਨਾਲ ਆਪਾਂ ਦੇਖਦੇ ਹਾਂ, ਜੁੜੇ ਹੋਏ ਆ, ਵੀ ਜੋ ਰੇਟ ਆ ਟਰੈਕਟਰ ਦਾ ਵੀ ਠੀਕ ਆ, ਸਾਨੂੰ ਕੋਈ ਚੰਗਾ ਹੋਵੇ ਮਾੜਾ ਹੋਵੇ ਉਹ ਬਾਅਦ ਚ ਸਾਡੀ ਕਿਸਮਤ ਆ। ਤੇ ਟਰੈਕਟਰ ਵੈਸੇ ਵਧੀਆ ਬਾਈ, ਰੇਟ ਦੇ ਹਿਸਾਬ ਨਾਲ ਠੀਕ ਆ ਟਰੈਕਟਰ, ਰੇਟ ਜਾਇਜ਼ ਆ ਟਰੈਕਟਰ ਦਾ। ਲੈ ਬਾਈ ਕਰੋ ਚੈੱਕ। ਤੇ ਲੈ ਬਾਈ, ਇੱਕ ਨਾ ਉਰੇ ਹੋਰ ਚੀਜ਼ ਖੜੀ ਆ ਸੇਲ ਵਾਸਤੇ। ਇਹ ਨਾ ਪਲਾਉ ਨੇ ਬਾਈ ਤਵੀਆਂ ਵਾਲੇ, ਠੀਕ ਹੈ ਜੀ। ਇਹ ਵੀ ਸੇਲ ਹੈ ਜੀ। ਦੋ ਤਵੀਆਂ ਇਹਨੂੰ, ਇੱਕ ਇਹਦੇ ਪਿੱਛੇ ਸਿੰਗਲ ਤਵੀ ਹੋਰ ਆ, ਉਹ ਵੀ ਸ਼ਾਇਦ ਹੈਗੀ ਆ। ਠੀਕ ਹੈ, ਤਵੀਆਂ ਤਾਂ ਜਮਾਂ ਹੀ ਨਵੀਆਂ, ਸਿਰਫ ਰੰਗ ਹੋਣਾ ਬਾਈ, ਇਹ ਬਾਹਰ ਖੜਨੇ ਕਰਕੇ ਤਾਂ ਰੰਗ ਥੋੜਾ ਜਿਹਾ ਇਦਾਂ ਹੋ ਗਿਆ। ਇਹ ਵੀ ਆਪਣੇ ਕੋਲੇ ਸੀ। ਹੱਬਾ ਹੁੱਬਾ ਦੇਖੋ, ਵਧੀਆ ਲੱਗੀਆਂ ਹੋਈਆਂ ਐਨ, ਪੂਰੀਆਂ ਮਜ਼ਬੂਤ ਆ। ਠੀਕ ਹੈ ਜੀ, ਪਿੱਛੇ ਦੇ ਸਿੰਗਲ ਤਵੀ ਹੋਰ ਲੱਗਣੀ ਇੱਕ। ਆਹ ਦੇਖੋ ਜੀ ਜੁਗਾੜ, ਬਹੁਤ ਵਧੀਆ ਹੈਵੀ ਜੁਗਾੜ ਬਣਿਆ ਵਾ। ਤਵੇ ਦਾ ਤਕਰੀਬਨ ਲਗਭਗ 90 ਪੈਸੇ ਹੀ ਪਏ ਆ ਇਹਦੇ। ਠੀਕ ਹੈ ਜੀ, ਕਿਸੇ ਨੇ ਇਹ ਬਾਈ ਲੈਣੇ ਹੋਣ ਪਲਾਓ, ਜਿਹਦੇ ਕੋਲ ਛੋਟਾ ਟਰੈਕਟਰ ਹੈ, ਬਹੁਤ ਵਧੀਆ ਪਟਾਈ ਕਰਦੇ ਆ। ਅਸੀਂ ਵੀ ਪਿਛਲੇ ਸਾਲ ਵਰਤੇ ਸੀਗੇ ਇੱਥੇ ਹੀ ਇਹ ਖੇਤਾਂ 'ਚ। ਤੇ ਇਹਦਾ ਸਿਰਫ ਆਪਾਂ ਨੇ ਇਹ 11,000 ਰੁਪਏ ਦੇ ਦੇ ਦੇਣੇ। ਜਿਹਨੇ ਲੈਣੇ ਹੋਏ ਤਾਂ ਦੇਖ ਲਿਓ, ਵਧੀਆ ਹੈਵੀ ਆ ਪੂਰੇ ਐਨ, ਵਧੀਆ ਪਟਾਈ ਕਰਦੇ ਆ। ਛੋਟੇ ਟਰੈਕਟਰ ਨਾਲ ਚਲਾਉਣੇ ਆ, 275 ਨਾਲ ਜਾਂ ਹੋਰ ਨਾਲ, ਇਹ ਬਹੁਤ ਵਧੀਆ ਚੱਲਦੇ ਆ, ਅੰਡਰ ਲੋਡ ਚੱਲਦੇ ਆ ਬਾਈ। ਠੀਕ ਹੈ ਜੀ, ਦੇਖ ਲਿਓ ਜਿਹਨੇ ਵੀ ਲੈਣੇ ਹੋਏ ਬਾਈ। ਟਰੈਕਟਰ ਦਾ ਬਾਈ ਸੌਦਾ ਹੋ ਗਿਆ ਤੇ ਟਰੈਕਟਰ ਬਾਰੇ ਨਾ ਮੇਰਾ ਵੀਰ ਕੋਈ ਵੀ ਕਾਲ ਕਰਿਓ, ਮੈਨੂੰ ਬਹੁਤ ਫੋਨ ਆਏ ਕਿਉਂਕਿ ਟਰੈਕਟਰ ਰੇਟ 'ਚ ਦਾ। ਠੀਕ ਹੈ ਜੀ, ਤੇ ਜੇ ਕਿਸੇ ਨੇ ਆਹ ਲੈਣੇ ਹੋਏ ਤਾਂ ਦੇਖ ਲਿਓ ਜੀ। ਓਕੇ ਜੀ, ਧੰਨਵਾਦ।